ਸੋ ਇਹ ਨੌਵੀਂ ਵਿਸ਼ਾਲ ਭਗਵਾਨ ਜਗਨਨਾਥ ਰੱਥ ਯਾਤਰਾ ਜੋ ਕਿ ਸਬਜ਼ੀ ਮੰਡੀ ਤੋਂ ਸ਼ੁਰੂ ਹੋਈ ਹੈ।
ਬਹੁਤ ਬਹੁਤ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੀ ਨੌਵੀਂ ਯਾਤਰਾ ਨਿਕਲੀ ਹੈ, ਬੜੀ ਜਿਹੜੀ ਟੀਮ ਹੈ ਉਹਨਾਂ ਦੀ ਬਹੁਤ ਮਿਹਨਤ ਕਰਨੀ ਪੈਂਦੀ ਉਹਨਾਂ ਨੂੰ।
सभी शहर वासियों का नौवीं रथ यात्रा भगवान जगन्नाथ जी की सहयोग से निकल रही है। ISKCON festival committee Khanna.
ਚਲੋ ਭੈਣੇ, ਆਜੋ, ਆਜੋ।
ਸੋ ਇਹ ਨੌਵੀਂ ਵਿਸ਼ਾਲ ਭਗਵਾਨ ਜਗਨਨਾਥ ਰੱਥ ਯਾਤਰਾ ਜੋ ਕਿ ਸਬਜ਼ੀ ਮੰਡੀ ਤੋਂ ਸ਼ੁਰੂ ਹੋਈ ਹੈ।
ਬਹੁਤ ਬਹੁਤ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੀ ਨੌਵੀਂ ਯਾਤਰਾ ਨਿਕਲੀ ਹੈ, ਬੜੀ ਜਿਹੜੀ ਟੀਮ ਹੈ ਉਹਨਾਂ ਦੀ ਬਹੁਤ ਮਿਹਨਤ ਕਰਨੀ ਪੈਂਦੀ ਉਹਨਾਂ ਨੂੰ।
सभी शहर वासियों का नौवीं रथ यात्रा भगवान जगन्नाथ जी की सहयोग से निकल रही है। ISKCON festival committee Khanna.
ਚਲੋ ਭੈਣੇ, ਆਜੋ, ਆਜੋ।
ਹਰੇ ਕ੍ਰਿਸ਼ਨਾ, ਹਰੇ ਕ੍ਰਿਸ਼ਨਾ।
ਜੈ।
Hare Krishna, Krishna Krishna, Hare Hare, Hare Rama, Hare Rama, Rama Rama, Hare Hare. गाइए, गाइए, सभी गाइए, प्रेम से हरि नाम। चलिए, चलिए। हरे कृष्णा, हरे कृष्णा, कृष्ण कृष्ण, हरे हरे, हरे राम, हरे राम, हरे हरे।
हरे कृष्णा। सभी शहरवासियों का नौवीं रथ यात्रा भगवान जगन्नाथ जी की सहयोग से निकल रही है। इस्कॉन फेस्टिवल कमेटी खन्ना और विशेष तौर पर हमारे शहर के जो सभी निवासी हैं, दुकानदार हैं, सभी मार्केट्स की तरफ से बहुत सहयोग मिला है। आप सभी पत्रकार भाइयों का, मीडिया क्लब के, इलेक्ट्रॉनिक, प्रिंटिंग, सब पत्रकार भाइयों का विशेष तौर पर धन्यवाद। ये नौवीं रथ यात्रा शहरवासियों के सहयोग से निकली और बहुत बड़ा इकट्ठ भक्तों का, जगह जगह मीठे जल की छबील, मिष्ठान प्रसाद, फ्रूट आदि की व्यवस्था सभी शहरवासियों, भक्तों द्वारा की गई। और इसमें एक बात जरूर कहूँगा कि भगवान जगन्नाथ जी स्वयं रथ पर विराजमान हैं, साथ में माँ सुभद्रा और दाऊ जी ये साथ बैठे हुए हैं। बड़ा सौभाग्य है शहरवासियों का कि भगवान जी के दर्शन करने के लिए इतना बड़ा इकट्ठ शहरवासियों का हुआ है। तो इसमें एक बात और है, हमारे मायापुर धाम से, वृंदावन धाम से, दिल्ली से, चंडीगढ़ से, इस्कॉन से सभी भक्त यहाँ कीर्तन कर रहे हैं। बहुत आनंदमयी भगवान कृष्ण जी के नाम की महिमा चल रही है। इस जगन्नाथ जी की महिमा बहुत है, इसके बारे में ज़्यादा डिटेल में अभी बात नहीं कर सकता, लेकिन एक बात ज़रूर शॉर्ट शब्दों में कहूँगा, आप जिन भी भक्तों ने भगवान जी के दर्शन किए, सबका भगवान जगन्नाथ जी पार उतारा करेंगे। इसमें कोई दो राय नहीं है कि भगवान जगन्नाथ जी कलयुग के दूर करने वाले, पापों को नष्ट करने वाले भगवान जगन्नाथ जी हैं। मैं एक बार फिर शहरवासियों का, सबका बहुत बहुत धन्यवाद करता हूँ। हरे कृष्णा।
ਸੋ ਇਹ ਨੌਵੀਂ ਵਿਸ਼ਾਲ ਭਗਵਾਨ ਜਗਨਨਾਥ ਰੱਥ ਯਾਤਰਾ ਜੋ ਕਿ ਸਬਜ਼ੀ ਮੰਡੀ ਤੋਂ ਸ਼ੁਰੂ ਹੋਈ ਹੈ, ਔਰ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਕਿੰਨਾ ਰਸ਼ ਜਿਹੜਾ ਹੈ ਭਗਵਾਨ ਦੇ ਰੱਥ ਦੇ ਨਾਲ ਚੱਲ ਰਿਹਾ ਹੈ। ਭਗਵਾਨ ਦਰਸ਼ਨ ਦਿੰਦੇ ਨੇ ਸਾਲ ਬਾਅਦ, ਔਰ ਉਡੀਕ ਰਹਿੰਦੀ ਹੈ ਭਗਤਾਂ ਨੂੰ ਕਿ ਭਗਵਾਨ ਜਗਨਨਾਥ ਜੀ ਸਾਡੇ ਸ਼ਹਿਰ ਦੇ ਵਿੱਚ ਆ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਜਗ੍ਹਾ ਜਗ੍ਹਾ ਲੰਗਰ ਲਗਾਏ ਗਏ ਆ ਭਗਤਾਂ ਵੱਲੋਂ, ਔਰ ਜੈਕਾਰਿਆਂ ਦੇ ਨਾਮ ਇੱਕੋ ਹੀ ਧੂਨ ਅੱਜ ਪੂਰੇ ਖੰਨੇ ਸ਼ਹਿਰ 'ਚ ਸੁਣਾਈ ਦੇ ਰਹੀ ਹੈ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ। ਸੋ ਇਹ ਜਿਹੜੀ ਧੂਨ ਅੱਜ ਪੂਰੇ ਖੰਨੇ ਸ਼ਹਿਰ ਦੇ ਵਿੱਚ ਸੁਣਾਈ ਦੇ ਰਹੀ ਹੈ ਔਰ ਲੰਬੀਆਂ ਲੰਬੀਆਂ ਕਤਾਰਾਂ ਇਸ ਗੱਲ ਦੀ ਗਵਾਹੀ ਦੇ ਰਹੀਆਂ ਨੇ ਕਿ ਹਰ ਸਾਲ ਭਗਵਾਨ ਜਗਨਨਾਥ ਜੀ ਨੂੰ ਲੋਕ ਉਡੀਕਦੇ ਨੇ। ਹੰਸਰਾਜ ਬਰਾਨੀ ਜੀ ਜਿਹੜੇ ਕਿ ਸ਼ਿਵ ਕਾਵੜ ਤੋਂ ਖੜੇ ਨੇ।
ਬਹੁਤ ਬਹੁਤ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੀ ਨੌਵੀਂ ਯਾਤਰਾ ਨਿਕਲੀ ਹੈ, ਬੜੀ ਜਿਹੜੀ ਟੀਮ ਹੈ ਉਹਨਾਂ ਦੀ ਬਹੁਤ ਮਿਹਨਤ ਕਰਨੀ ਪੈਂਦੀ ਹੈ। ਉਹਨਾਂ ਨੂੰ ਮਹੀਨਾ ਡੇਢ ਮਹੀਨਾ ਲਾਈ ਦਾ ਮਿਹਨਤ ਕਰਦੇ। ਉਹ ਅੱਜ ਇਹ ਬਰਸਾਤ ਦਾ ਮੌਸਮ ਸੀਗਾ, ਭਗਵਾਨ ਇੰਦਰ ਨੇ ਕਿਰਪਾ ਕੀਤੀ ਹੈ ਔਰ ਬਹੁਤ ਵਧੀਆ ਯਾਤਰਾ ਨਿਕਲ ਰਹੀ ਹੈ। ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਇਹ ਨੌਵੀਂ ਰਥ ਯਾਤਰਾ ਨਿਕਲ ਰਹੀ ਹੈ। ਭਗਵਾਨ ਸ਼੍ਰੀ ਜਗਨਨਾਥ ਜੀ, ਸੁਭੱਦਰਾ ਜੀ, ਕ੍ਰਿਸ਼ਨ ਜੀ ਦੇ ਦਰਸ਼ਨਾਂ ਲਈ ਸਾਰਾ ਸ਼ਹਿਰ ਉਤਾਵਲਾ ਹੈ। ਮੰਡੀ ਤੋਂ ਚੱਲੀ ਹੈ, ਸਬਜ਼ੀ ਮੰਡੀ ਤੋਂ 2 ਘੰਟੇ, 3 ਵਜੇ ਚੱਲੀ, 2 ਘੰਟੇ ਇੱਥੇ ਤੱਕ ਪਹੁੰਚੇ। ਪੂਰਾ ਰਸ਼ ਹੈ, ਲੋਕ ਪੂਰਾ ਹਰੇ ਕ੍ਰਿਸ਼ਨ ਹਰੇ ਰਾਮਾ ਆਪਣਾ ਮਨ ਲਗਾ ਕੇ ਜੈਕਾਰੇ ਲਗਾ ਰਹੇ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਹੈ, ਬਹੁਤ ਆਨੰਦ ਆ ਰਿਹਾ ਹੈ। ਹਜੇ ਅਸੀਂ ਜਾਣਾ ਬਹੁਤ ਦੂਰ ਤੱਕ, ਰਾਤ ਦੇ 11 ਵੱਜ ਜਾਣੇ ਹੈ। ਸਾਰਾ ਸ਼ਹਿਰ ਇੰਨਾ ਖੁਸ਼ ਹੈ, ਪੁੱਛੋ ਕੁਛ ਨਾ। ਜੈ ਸ਼੍ਰੀ ਕ੍ਰਿਸ਼ਨ।
ਹਰੇ ਕ੍ਰਿਸ਼ਨਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਖੰਨਾ ਵਿੱਚ ਭਗਵਾਨ ਜਗਨਨਾਥ ਜੀ ਸਾਰੇ ਖੰਨਾ ਵਾਸੀਆਂ ਨੂੰ ਦਰਸ਼ਨ ਦੇਣ ਲਈ ਆਏ ਹੈ। ਰਥ ਯਾਤਰਾ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਖੰਨਾ ਸ਼ਹਿਰ ਵਾਸੀਆਂ ਨੂੰ ਰਥ ਯਾਤਰਾ ਦੇ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ 1 ਜੁਲਾਈ ਨੂੰ ਭਗਵਾਨ ਜਗਨਨਾਥ ਜੀ ਦੀ ਜੋ ਰਥ ਯਾਤਰਾ, ਬਹੁਤ ਵਧੀਆ ਸ਼ਹਿਰ ਤੋਂ ਹੁੰਗਾਰਾ ਮਿਲ ਰਿਹਾ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਭਗਵਾਨ ਜਗਨਨਾਥ ਯਾਤਰਾ ਦੀ ਬਹੁਤ ਬਹੁਤ ਵਧਾਈ। ਤੇ ਅਸੀਂ ਸਾਰੀ ਹੀ ਟੀਮਾਂ, ਚਾਹੇ ਸਾਡੀ ਬਾਊਂਸਰ ਟੀਮ ਹੈ, ਚਾਹੇ ਮੈਨੇਜਮੈਂਟ ਕਮੇਟੀ ਹੈ ਜਾਂ ਹੋਰ ਵੀ ਭਗਤ ਜਿਹੜੇ ਪਹੁੰਚੇ ਹੋਏ ਦੂਰੋਂ ਦੂਰੋਂ, ਜਾਂ ਸਾਡੇ ਪੱਤਰਕਾਰ ਵੀਰ ਜਿਹੜੇ ਹਰੇਕ ਜਗ੍ਹਾ ਕਵਰੇਜ ਕਰਨ ਪਹੁੰਚਦੇ ਆ, ਅਸੀਂ ਸਾਰੇ ਹੀ ਇਹਨਾਂ ਦਾ ਧੰਨਵਾਦ ਕਰਦੇ ਆ ਤੇ ਸਾਰਿਆਂ ਨੂੰ ਵਧਾਈ ਦਿੰਦੇ ਆ ਰਥ ਯਾਤਰਾ ਦੀ ਜੀ। ਜੈ ਜਗਨਨਾਥ ਜੀ।
ਭਗਵਾਨ ਜਗਨਨਾਥ ਰਥ ਯਾਤਰਾ ਦੀ ਜੋ ਯਾਤਰਾ ਇੱਥੇ ਆ ਰਹੀ ਹੈ, ਉਹਦਾ ਸਵਾਗਤ ਕਰਨ ਲਈ ਵਾਰਡ ਨੰਬਰ 19 ਦੇ ਵਿੱਚ ਸਮੁੱਚੀ ਸੰਗਤ ਜੋ ਕਿ ਅੱਜ ਆਨੰਦ ਸਿੰਘ ਐਵਨਿਊ 'ਚ ਸਾਡੇ ਧੰਨ ਭਾਗ ਹਨ, ਕਿਉਂਕਿ ਭਗਵਾਨ ਜਗਨਨਾਥ ਰਥ ਯਾਤਰਾ ਜੋ ਕਿ ਇੱਥੋਂ ਉਚੇਚੇ ਤੌਰ ਤੇ ਨਿਕਲਦੀ ਹੈ ਤਾਂ ਸਾਨੂੰ ਉਹਦਾ ਸਵਾਗਤ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਮੇਰੇ ਨਾਲ ਖੜੇ ਪੰਡਤ ਜੀ, ਰੋਸ਼ਨ ਲਾਲ ਜੀ, ਸੁਰਿੰਦਰ ਅੰਕਲ ਜੀ ਖੜੇ, ਸੁਨੀਲ ਜੀ ਖੜੇ ਨੇ ਤੇ ਨਾਲ ਹੀ ਹੋਰ ਸੰਗਤਾਂ ਜਿਹੜੀ ਕਿ ਜਿਹੜਾ ਤਾਦਾ ਮਾਤਾ ਕੱਟ ਸੰਗਤਾਂ ਜਿਹੜੀ ਕਿ ਸਵਾਗਤ ਕਰਨ ਲਈ ਖੜੀਆਂ ਹਨ। ਇਹ ਸਵਾਗਤ ਭਗਵਾਨ ਜੀ ਦਾ ਅਸੀਂ ਕਰ ਰਹੇ ਹਾਂ ਤੇ ਭਗਵਾਨ ਜੀ ਸਾਨੂੰ ਦਰਸ਼ਨ ਦਿੰਦੇ ਔਰ ਸਾਡੇ ਇਲਾਕੇ ਦੇ ਉੱਤੇ ਕਿਰਪਾ ਇਹਨਾਂ ਦੀ ਬਣੀ ਹੋਈ ਹੈ। ਅਸੀਂ ਧੰਨਵਾਦ ਕਰਦੇ ਹਾਂ ਜਗਨਨਾਥ ਰਥ ਯਾਤਰਾ ਕਮੇਟੀ ਦਾ, ਜਿਹੜੇ ਉਚੇਚੇ ਤੌਰ ਤੇ ਯਾਤਰਾ ਕਰ ਰਹੇ ਨੇ ਤੇ ਉਹਨਾਂ ਦਾ ਸਵਾਗਤ ਕਰਨਾ ਸਾਨੂੰ ਮਾਣ ਪ੍ਰਾਪਤ ਹੈ।